ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਫਿਰ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਥੋੜਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਹੋ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ ਤੇ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਕੈਪ, ਬਲਾਊਜ਼, ਸਕੀਵੀ। ਉਲਟੇ ਪਾਸੇ ਤੋਂ ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ। ਬਹੁਤ ਹੀ ਜਲਦੀ ਜਲਦੀ ਆਪਣਾ ਇਹ ਡਿਜ਼ਾਈਨ ਬਣਦਾ, ਚਾਰ ਸਲਾਈਆਂ 'ਚ ਕੰਪਲੀਟ ਹੋ ਜਾਂਦਾ, ਦੋ ਦੋ ਕੁੰਡਿਆਂ ਦਾ ਡਿਜ਼ਾਈਨ। ਜਦੋਂ ਤੁਸੀਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, ਇਵਨ ਨੰਬਰ ਵਿੱਚ ਕੁੰਡੇ ਲੈਣੇ, ਮਤਲਬ 2 2 2 ਇਸ ਤਰ੍ਹਾਂ ਕਰਕੇ, ਕਿਉਂਕਿ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਠੀਕ ਹੈ। ਮੈਂ ਤੁਹਾਨੂੰ ਇੱਥੇ 10 ਨੰਬਰ ਸਲਾਈਆਂ ਤੇ ਇਹ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ। ਡਿਜ਼ਾਈਨ ਦੀ ਫਸਟ ਰੋ ਰਾਈਟ ਸਾਈਡ, ਬਾਰਡਰ ਤੁਸੀਂ ਕੋਈ ਵੀ ਬਣਾਇਆ ਹੋਊਗਾ, ਜੋ ਵੀ ਤੁਹਾਨੂੰ ਪਸੰਦ ਹੋਵੇ, ਠੀਕ ਹੈ। ਉਸ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਕਿਉਂਕਿ ਆਪਣਾ ਇਹ ਵਾਧੂ ਕੁੰਡਾ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ, ਠੀਕ ਹੈ। ਪਹਿਲੀ ਸਿਲਾਈ ਹੈ ਡਿਜ਼ਾਈਨ ਦੀ, ਫਸਟ ਰੋ ਰਾਈਟ ਸਾਈਡ, ਸਾਰੀ ਆਪਾਂ ਸਿੱਧੀ ਬਣਾ ਲੈਣੀ ਹੈ ਇਸ ਤਰ੍ਹਾਂ, ਸਾਰੇ ਕੁੰਡੇ ਸਿੱਧੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਇੱਕ ਸਿਲਾਈ ਕੰਪਲੀਟ ਹੋ ਗਈ ਆਪਣੀ ਇਸ ਤਰ੍ਹਾਂ। ਸੈਕਿੰਡ ਰੋ ਰੋਂਗ ਸਾਈਡ ਤੋਂ, ਦੂਸਰੀ ਸਿਲਾਈ ਉਲਟੀ ਸਾਈਡ ਤੋਂ, ਪਹਿਲਾ ਕੁੰਡਾ ਉਤਾਰਾਂਗੇ, ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਥੋੜਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਦੂਸਰੀ ਸਿਲਾਈ ਕੰਪਲੀਟ ਹੋ ਗਈ। ਉਲਟ ਪਾਸੇ ਤੋਂ ਥਰਡ ਰੋ ਰਾਈਟ ਸਾਈਡ, ਧਿਆਨ ਨਾਲ ਦੇਖਿਓ।
ਪਹਿਲਾ ਕੁੰਡਾ ਉਤਾਰਾਂਗੇ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਆ। ਹੁਣ ਆਪਾਂ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਹੈ। ਇਹ ਦੋ ਕੁੰਡੇ ਛੱਡ ਦੇਣੇ ਆ, ਉਸ ਤੋਂ ਬਾਅਦ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਥੋੜ੍ਹਾ ਜਿਹਾ ਲੂਜ ਰੱਖਾਂਗੇ ਕੁੰਡਾ ਇਸ ਤਰ੍ਹਾਂ, ਜ਼ਿਆਦਾ ਲੂਜ ਨਹੀਂ ਰੱਖਣਾ, ਠੀਕ ਹੈ। ਹੁਣ ਆਪਾਂ ਥ੍ਰੈਡ ਨੂੰ ਘੁਮਾ ਕੇ ਸਿਲਾਈ ਉੱਪਰ ਇਸ ਤਰ੍ਹਾਂ ਪਿੱਛੇ ਵੱਲ ਨੂੰ ਲੈ ਕੇ ਜਾਵਾਂਗੇ ਤਾਂ ਦੂਸਰਾ ਕੁੰਡਾ ਬਣ ਗਿਆ ਆਪਣਾ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ। ਦੋ ਕੁੰਡਿਆਂ ਤੋਂ ਹੁਣ ਆਪਾਂ ਤਿੰਨ ਕੁੰਡੇ ਬਣਾ ਲਏ। ਇਹੀ ਦੋ ਦੋ ਕੁੰਡਿਆਂ ਨੂੰ ਆਪਾਂ ਇਸ ਸਿਲਾਈ ਤੇ ਰਿਪੀਟ ਕਰਦੇ ਜਾਣਾ, ਠੀਕ ਹੈ। ਦੁਬਾਰਾ ਫਿਰ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ, ਥ੍ਰੈਡ ਘੁਮਾ ਕੇ ਸਿਲਾਈ ਤੇ ਇਸ ਤਰ੍ਹਾਂ ਪਿੱਛੇ ਵੱਲ ਨੂੰ ਲੈ ਜਾਣਾ ਤੇ ਇੱਕ ਕੁੰਡਾ ਬਣ ਜਾਂਦਾ। ਦੋ ਕੁੰਡਿਆਂ ਦਾ ਬਣਾ ਲੈਣਾ ਪਿਛਲੀ ਸਾਈਡ ਤੋਂ ਇੱਕ ਕੁੰਡਾ, ਠੀਕ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ, ਥ੍ਰੈਡ ਘੁਮਾ ਕੇ ਪਿੱਛੇ ਲੈ ਕੇ ਜਾਵਾਂਗੇ। ਦੋ ਕੁੰਡਿਆਂ ਦਾ ਪਿਛਲੀ ਸਾਈਡ ਤੇ ਇੱਕ ਕੁੰਡਾ ਬਣਾ ਦਿਆਂਗੇ ਇਸ ਤਰ੍ਹਾਂ। ਦੋ ਕੁੰਡਿਆਂ ਦੇ ਤਿੰਨ ਕੁੰਡੇ ਬਣ ਜਾਂਦੇ ਆ। ਇਸ ਨੂੰ ਤੁਸੀਂ ਮਲਟੀ ਕਲਰ ਵੀ ਬਣਾ ਸਕਦੇ ਹੋ। ਕਈ ਵਾਰ ਆਪਣੇ ਕੋਲ ਪੱਛਮ ਦੇ ਛੋਟੇ ਛੋਟੇ ਗੋਲੇ ਬਚ ਜਾਂਦੇ ਤਾਂ ਆਪਾਂ ਇੱਕ ਬਹੁਤ ਹੀ ਸੋਹਣਾ ਆਪਣਾ ਕੋਈ ਵੀ ਪ੍ਰੋਜੈਕਟ ਬਣਾ ਸਕਦੇ ਹਾਂ। ਬੱਚਿਆਂ ਲਈ ਕਾਰਡੀਗਨ ਬਣਾ ਸਕਦੇ ਹਾਂ, ਆਪਣੇ ਲਈ ਮਲਟੀ ਕਲਰ ਜਿਹੜੀ ਕਾਰਡੀਗਨ, ਸਵੈਟਰ ਵਗੈਰਾ, ਬਲਾਊਜ਼ ਸਕੀ ਵੀ ਬਣਾ ਸਕਦੇ ਹਾਂ। ਇੱਕ ਰੰਗ ਵਿੱਚ ਬਣਾਓ, ਦੋ ਰੰਗਾਂ ਵਿੱਚ ਬਣਾਓ ਜਾਂ ਜ਼ਿਆਦਾ ਰੰਗਾਂ ਵਿੱਚ ਬਣਾਓ, ਇਹ ਤੁਹਾਡੀ ਆਪਣੀ ਮਰਜ਼ੀ ਆ। 6 ਸਲਾਈਆਂ ਦਾ ਡਿਜ਼ਾਈਨ, 6 ਸਲਾਈਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਨਾ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਥ੍ਰੈਡ ਘੁਮਾ ਕੇ ਪਿੱਛੇ ਵੱਲ ਨੂੰ ਲੈ ਜਾਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ। ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ, ਥ੍ਰੈਡ ਘੁਮਾ ਕੇ ਸਿਲਾਈ ਤੇ ਪਿੱਛੇ ਵੱਲ ਨੂੰ ਲੈ ਜਾਣਾ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੇ ਇੱਕ ਕੁੰਡਾ ਬਣਾਤਾ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਥ੍ਰੈਡ ਘੁਮਾ ਕੇ ਪਿੱਛੇ ਵੱਲ ਨੂੰ ਲੈ ਜਾਣਾ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ। ਲਾਸਟ ਤੇ ਵੀ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ, ਥ੍ਰੈਡ ਘੁਮਾ ਕੇ ਪਿੱਛੇ ਵੱਲ ਨੂੰ ਲੈ ਜਾਣਾ, ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਥਰਡ ਰੋ ਜਿਹੜੀ ਆਪਾਂ ਕੰਪਲੀਟ ਕਰ ਲਈ। ਫੋਰਥ ਰੋ ਰਾਈਟ ਸਾਈਡ, ਉਹ ਸੌਰੀ ਰੋਂਗ ਸਾਈਡ ਤੋਂ ਪਹਿਲਾ ਕੁੰਡਾ ਉਤਾਰਾਂਗੇ, ਉਸ ਤੋਂ ਬਾਅਦ ਥ੍ਰੈਡ ਪਿੱਛੇ ਕਰਾਂਗੇ। ਦੇਖੋ, ਮੈਂ ਤੁਹਾਨੂੰ 6 ਲਾਈਨਾਂ ਦਾ ਕਿਹਾ ਸੀ ਇਹ, ਠੀਕ ਹੈ, 6 ਸਲਾਈਆਂ ਦਾ ਡਿਜ਼ਾਈਨ, ਪਰ ਜਿਹੜਾ ਆਪਣਾ ਡਿਜ਼ਾਈਨ ਹੈ 4 ਲਾਈਨਾਂ ਦਾ ਹੀ ਹੈ, ਠੀਕ ਹੈ। 4 ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ। ਇਹ ਜਿਹੜੀ ਲਾਸਟ ਸਿਲਾਈ ਆ ਡਿਜ਼ਾਈਨ ਦੀ ਰੋਂਗ ਸਾਈਡ ਤੋਂ। ਹੁਣ ਦੇਖੋ, ਜਿਹੜੇ ਦੋ ਦੋ ਕੁੰਡਿਆਂ ਤੋਂ 3 ਕੁੰਡੇ ਬਣਾਏ ਸੀ ਆਪਾਂ, ਜਿਹੜਾ ਹੁਣ ਆਪਾਂ ਥ੍ਰੈਡ ਘੁਮਾ ਕੇ ਪਿੱਛੇ ਵੱਲ ਨੂੰ ਲੈ ਕੇ ਗਏ ਸੀ, ਆਪਾਂ ਨੂੰ ਇਸ ਤਰ੍ਹਾਂ ਦੇਖੋ ਦਿਖਾਈ ਦਿੰਦਾ। ਇਹਨੂੰ ਆਪਾਂ ਇਹ ਦੋ ਕੁੰਡਿਆਂ ਦੇ ਉੱਪਰ ਦੀ ਸਲਿੱਪ ਕਰ ਲੈਣਾ ਇਸ ਤਰ੍ਹਾਂ ਇੱਧਰ ਸਿਲਾਈ ਤੇ, ਠੀਕ ਹੈ। ਫਿਰ ਜਿਹੜੇ ਆਪਣੇ ਦੋ ਕੁੰਡੇ, ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ, ਤਾਂ ਜਿਹੜਾ ਇੱਕ ਕੁੰਡਾ ਆਪਣੇ ਕੋਲ ਵਧਿਆ ਸੀ ਉਹ ਘਟ ਗਿਆ, ਥ੍ਰੈਡ ਆਪਾਂ ਪਿੱਛੇ ਹੀ ਰੱਖਣਾ ਇੱਧਰ। ਫਿਰ ਉਸੇ ਤਰ੍ਹਾਂ ਜਿਹੜਾ ਆਪਣਾ ਇਹ ਕੁੰਡਾ ਥ੍ਰੈਡ ਘੁਮਾ ਕੇ ਪਿੱਛੇ ਵੱਲ ਨੂੰ ਲੈ ਕੇ ਗਏ ਸੀ, ਇਹ ਆਪਾਂ ਸਿਲਾਈ ਤੇ ਇੱਧਰ ਸਲਿੱਪ ਕਰ ਲੈਣਾ, ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ, ਠੀਕ ਹੈ। ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ ਥ੍ਰੈਡ ਘੁਮਾਇਆ ਹੋਇਆ, ਇਹਨੂੰ ਆਪਾਂ ਇਸ ਤਰ੍ਹਾਂ ਦੋ ਕੁੰਡਿਆਂ ਦੇ ਉੱਪਰ ਦੀ ਲੈ ਆਉਣਾ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਤਾਂ ਤਿੰਨ ਕੁੰਡਿਆਂ ਤੋਂ ਆਪਣੇ ਦੋ ਕੁੰਡੇ ਬਣ ਜਾਂਦੇ ਆ। ਫਿਰ ਉਸੇ ਤਰ੍ਹਾਂ ਰੋਂਗ ਸਾਈਡ ਤੋਂ ਚੌਥੀ ਸਿਲਾਈ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਥ੍ਰੈਡ ਘੁਮਾਇਆ ਹੋਇਆ ਕੁੰਡਾ ਇਹ ਕੁੰਡਿਆਂ ਦੇ ਉੱਪਰ ਦੀ ਲੈ ਆਉਣਾ, ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ। ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਜਾਂਦਾ। ਬਾਕੀ ਜਿਹੜੀਆਂ ਸਿੱਧੀਆਂ ਸਲਾਈਆਂ ਇਹ ਤੁਹਾਡੀ ਆਪਣੀ ਮਰਜ਼ੀ, ਜ਼ਿਆਦਾ ਵੀ ਤੁਸੀਂ ਬਣਾ ਸਕਦੇ ਹੋ। ਜਿਵੇਂ ਮੈਂ ਇੱਕ ਸਿਲਾਈ ਸਿੱਧੀ ਤੇ ਇੱਕ ਉਲਟੀ ਬਣਾਉਣੀ ਹੈ, ਇਹ ਤੁਸੀਂ ਵਿੱਚ ਜਿਹੜੀਆਂ ਜ਼ਿਆਦਾ ਸਲਾਈਆਂ ਵੀ ਬਣਾ ਸਕਦੇ ਹੋ ਗੈਪ ਲਈ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਚਾਰ ਸਲਾਈਆਂ ਕੰਪਲੀਟ ਹੋ ਗਈਆਂ ਤੇ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਉਂਦਾ। ਦੁਬਾਰਾ ਜਦੋਂ ਫਿਰ ਡਿਜ਼ਾਈਨ ਸ਼ੁਰੂ ਕਰਨਾ ਆਪਾਂ ਤਾਂ ਇਸ ਤਰ੍ਹਾਂ ਸਿੱਧੇ ਪਾਸੇ ਤੋਂ ਪਹਿਲੀ ਸਿਲਾਈ ਦੁਬਾਰਾ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਜਿਵੇਂ ਮੈਂ ਇੱਥੇ ਦੋ ਸਲਾਈਆਂ ਬਣਾਉਣੀ ਹੈ, ਇੱਕ ਸਿੱਧੀ ਉਲਟੀ, ਤੁਸੀਂ ਜ਼ਿਆਦਾ ਸਲਾਈਆਂ ਵੀ ਬਣਾ ਸਕਦੇ ਆ। ਚਾਰ ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਗਿਆ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਦੁਬਾਰਾ ਸ਼ੁਰੂ ਕਰ ਲਈ ਇੱਥੇ ਸਿੱਧੀ ਸਿਲਾਈ ਇਸ ਤਰ੍ਹਾਂ।
ਤੁਹਾਨੂੰ ਜਿਹੜੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ ਤੇ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹੋਰ ਵੀ ਸੋਹਣੇ ਸੋਹਣੇ ਤੇ ਸੌਖੇ ਡਿਜ਼ਾਈਨ ਵੇਖਣ ਲਈ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਦੇਖੋ, ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆਉਂਦਾ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।